ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਬਹੁਤ ਘੱਟ ਬਾਈ ਦੇ ਰੇਟ ਆ, ਦੋਨੇ ਬਾਈ ਸੂਈਆਂ ਵੀ ਬੱਚੇ ਮਗਰ ਵੱਛੀਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ।
ਵਧੀਆ ਡਾਕਟਰ। ਨਾਮ ਜੱਗਾ ਬਈ, ਪਿੰਡ ਸਲਾਬਤਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਸਲਾਦਪੁਰੇ।
ਭਗਤ ਰਹਿ ਜਾਂਦਾ ਇੱਕ ਪਾਸੇ, ਇੱਕ ਪਾਸੇ ਭਦੌੜ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਅਠਵੰਜਾ ਜ਼ੀਰੋ ਅੜਤਾਲੀ ਅੱਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਡਾਕਟਰ।
ਕਦੋਂ ਸੂਈ ਹੈ ਬਾਈ?
ਇਹ ਚੌਥਾ ਦਿਨ ਅੱਜ ਨੂੰ, ਮਗਰ ਵੱਛੀ ਹੈ ਇਹਦੇ।
ਠੀਕ ਆ, ਮਗਰ ਵੱਛੀ। ਵੱਛੀ ਦਿਖਾ ਬਾਈ, ਵੱਛੀ ਕੁਆਲਿਟੀ ਵਾਲੀ ਆ ਹਨਾ।
ਵੱਛੀ ਪੂਰੀ ਵਧੀਆ।
ਬੱਚਾ ਬਾਈ ਮਗਰ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਦੇਖ ਨੇੜੇ ਤੋਂ ਚੈੱਕ ਕਰ ਲਓ। ਤੇ ਕਿੰਨੇ ਬੌਲੇ ਤੇ ਚੱਲ ਰਹੀ ਆ ਹੁਣ?
ਇਹ ਡਾਕਟਰ ਗਿਆਰਾਂ ਕਿਲੋ ਬੋਲਾ ਇਹਦੇ।
ਨੈਟ ਤਿਆਰ ਆ ਬਾਈ?
ਹਾਂ,
ਠੀਕ ਆ। ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਥਣ ਦਾ ਸਾਈਜ਼ ਬਹੁਤ ਚੰਗਾ ਹਨਾ।
ਪੂਰਾ ਵਧੀਆ ਡਾਕਟਰ, ਮੱਝ ਵਾਲਾ ਥਣ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਮੱਝ ਵਰਗਾ ਥਣ ਲੱਗਿਆ, ਜਾਤ ਬਰੀਡ ਫੁੱਲ ਚੰਗੀ ਆ, ਫੇਸ ਫੂਸ ਕਰਮ ਵਾਲੀ ਦਾ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੈੜ, ਨਿਖਰੀ ਵੀ ਆ, ਥਣ ਲੇਵਾ ਬੜਾ ਕਮਾਲ ਆ ਬਾਈ। ਤੇ ਕਿੰਨਾ ਕੁ ਦੇ ਦੂ ਹੋਰ ਦੁੱਧ? ਬਾਕੀ ਸੇਵਾ ਤੇ ਰਹਿਣਾ।
ਡਾਕਟਰ ਇਹ ਕਰ ਜੂ ਪੰਦਰਾਂ ਸੋਲਾਂ ਕਿਲੋ, ਬਾਕੀ ਹੈ ਚਿੱਟਾ ਦੁੱਧ ਪੂਰਾ ਮੱਝ ਵਾਲਾ।
ਹੂੰ ਠੀਕ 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 ਠੀਕ। ਫੈਂਟ ਬਾਈ ਫੁੱਲ ਆਊਗੀ, ਗਰਮੀ ਬਿਲਕੁਲ ਨਹੀਂ ਮੰਨਣੀ, ਜਾਤ ਬਰੀਡ ਫੁੱਲ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਬੱਚਾ ਹੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ। ਕੀ ਮੁੱਲ ਰੱਖਿਆ ਫਿਰ ਇਹਦਾ?
ਮੁੱਲ ਡਾਕਟਰ ਬਸ ਲੈਣ ਦੇਣਾ ਵਾ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ ਰੁਪਇਆ।
ਹੂੰ ਮਾਨ ਤਾਨ ਕਰ ਦਾਂਗਾ ਇਹ ਗੱਲ।
ਮਾਨਤਾਨ ਹੋ ਜੀ ਬਾਈ? ਠੀਕ ਆ, ਬਿਆਲੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਨੰਬ- ਦੂਜਾ ਸੂਆ ਤੇ ਮਗਰ ਵੱਛੀ ਆ।
ਹੂੰ ਕਦੋਂ ਕਦੋਂ ਸੂਈ ਹੈ ਬਾਈ?
ਇਹ ਦਸ ਦਿਨ ਹੋ ਗਏ ਡਾਕਟਰ ਨੂੰ ਅੱਜ।
ਬੱਚਾ ਵੱਛੀ, ਵੱਛੀ ਬਹੁਤ ਚੰਗੀ ਹੈ ਨਾ।
ਵੱਛੀ ਪੂਰੀ ਹੂੰ
ਬੱਚਾ ਬਈ ਵੱਛੀ ਆ, ਵੱਛੀ ਵੀ ਚੰਗੀ ਆ। ਥਣ ਲੇਵਾ ਕਰਮ ਵਾਲੀ ਦਾ ਇਹਦਾ ਵੀ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ, ਅਡਰ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਦ ਵਿੱਡ ਚੰਗਾ, ਜਾਤ ਬਰੀਡ ਵੀ ਫੁੱਲ ਚੰਗੀ ਆ। ਗਰਮੀ ਕਰਮ ਵਾਲੀ ਨੇ ਇਹਨੇ ਵੀ ਨਹੀਂ ਮੰਨਣੀ, ਤੇ ਫੈਂਟ ਫੂੰਟ ਇਹਦੀ ਬਹੁਤ ਚੰਗੀ ਆ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਬਾਈ। ਕਿੰਨਾ ਦੁੱਧ ਸੀ ਹੁਣ?
ਦੁੱਧ ਦਸ ਲੀਟਰ ਆ ਤਿਆਰ ਹੋਊਗਾ, ਨਿਕਲੂ ਬਾਰਾਂ ਹੀ।
ਨੈਟ ਨੈਟ ਤਿਆਰ ਆ ਬਾਈ?
ਹਾਂ,
ਠੀਕ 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 ਠੀਕ। ਨਿਕਲੂ ਬਾਈ ਕਹਿੰਦਾ ਬਾਰਾਂ ਲੀਟਰ, ਪਰ ਦਸ ਲੀਟਰ ਮੰਨ ਕੇ ਬਾਈ ਕਹਿੰਦਾ ਲੈ ਜੇ। ਚੰਗੀ ਆ ਬਾਟ, ਕੱਦ ਕਾਠ ਵਾਲੀ ਆ, ਜਾਤ ਬਰੀਡ ਚੰਗੀ ਆ ਬਾਈ। ਮੁੱਲ ਭਰਾ ਇਹਦਾ?
ਮੁੱਲ ਡਾਕਟਰ ਬਸ ਲੈਣ ਦੇਣ ਛੱਤੀ ਹਜ਼ਾਰ ਰੁਪਏ।
ਛੱਤੀ ਹਜ਼ਾਰ ਰੁਪਇਆ।
ਹੂੰ ਮੈਂ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਹੋ ਜੂ? ਜਮਾ ਜਾਇਜ਼ ਮੁੱਲ ਬਾਈ ਛੱਤੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ, ਦੋਨੇ ਵਹਿੜਾਂ ਚੰਗੀਆਂ, ਦੋਨਾਂ ਮਗਰੀ ਵੱਛੀਆਂ, ਥਣ ਲੇਵੇ ਚੰਗੇ ਆ, ਚਵਾਈ ਚੂਈ ਬਾਈ ਕਹਿੰਦਾ ਚੰਗੀ ਆ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਤੇ ਧੰਨਵਾਦ ਬਾਈ।